ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਆਏ ਹਾਂ ਉਸ ਥਾਂ ਤੇ ਜੋ ਦਸ ਗੁਰੂ ਸਾਹਿਬਾਨ ਮਹਾਰਾਜ ਜੀ ਵਿੱਚੋਂ ਇੱਕ ਗੁਰੂ ਸਾਹਿਬਾਨ ਮਹਾਰਾਜ ਜੀ ਦੇ ਕਮਲ ਚਰਨ ਛੋਹ ਧਰਤੀ ਹੈ। ਤੇ ਅਫਸੋਸ ਦੀ ਗੱਲ ਇਹ ਹੈ ਕਿ ਇਸ ਥਾਂ ਬਾਰੇ, ਪਵਿੱਤਰ ਜਗ੍ਹਾ ਬਾਰੇ ਸੁਨਾਮ ਦੇ ਕੁਝ ਸੰਗਤ ਨੂੰ ਬਹੁਤ ਜ਼ਿਆਦਾ ਘੱਟ ਪਤਾ, ਉਹਨਾਂ ਨੂੰ ਹੀ ਪਤਾ ਜੋ ਇਸ ਥਾਂ ਦੇ ਨੇੜੇ ਤੇੜੇ ਘਰ ਵਸਦੇ ਨੇ। ਜਿੰਨਾ ਕੁ ਇਤਿਹਾਸ ਆਪਾਂ ਨੂੰ ਪਤਾ, ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਮੀਦ ਹੈ ਕਿ ਉਹ ਤੁਸੀਂ ਅੱਗੇ ਹੋਰ ਸੰਗਤ ਨਾਲ ਵੀ ਸਾਂਝੀ ਕਰੋਗੇ। ਤੇ ਆਜੋ ਆਪਾਂ ਦਰਸ਼ਨ ਕਰਾਉਂਦੇ ਹਾਂ ਉਸ ਥਾਂ ਦੇ ਤੁਹਾਨੂੰ।
ਇਹ ਸੀ ਉਹ ਪਵਿੱਤਰ ਥਾਂ। ਤੇ ਦੋਸਤੋ, ਜਦੋਂ ਬ੍ਰਾਹਮਣ ਲਾੜ ਜੀ ਗੋਤ ਦੇ ਉਹਨਾਂ ਨੂੰ ਆਪਣੇ ਘਰੇ ਲੈ ਕੇ ਗਏ ਗੁਰੂ ਸਾਹਿਬ ਬਾਰੇ।